ਲਓ ਜੀ, welcome back once again. ਅਸੀਂ ਜਾ ਰਹੇ ਹਾਂ ਹੁਣ ਜਿਮ ਨੂੰ ਤੇ ਸਾਨੂੰ ਫਿਰ ਰਾਹ 'ਚ ਬੱਦਲ ਇੰਨਾ ਵਧੀਆ ਮਿਲ ਗਿਆ। ਉਹ ਵਿੱਚੇ ਸਾਨੂੰ ਮਿਲ ਗਏ ਸੀਗੇ ਦਰਸ਼ਕ।
ਇਹ ਵੀ ਵੀਡੀਓ ਬਣਾਉਣੀ
ਉਹ ਮੈਂ ਇੱਕ ਵਾਰ ਬਣਾਉਣ ਲੱਗਾ ਸੀ, ਮੈਂ ਕਿਹਾ ਚੱਲ ਛੱਡ।
ਹੈ, ਸਾਇਲੈਂਟ ਵੀਡੀਓ ਬਣਾ,
ਮੈਂ ਪਹਿਲਾਂ ਦੇਖਿਆ, ਬਾਅਦ ਚ ਮੈਂ ਕਿਹਾ ਪਤਾ ਨਹੀਂ ਕੌਣ ਹੈ।
ਬੋਲੀ ਦਾ ਨਹੀਂ ਹੁੰਦਾ।
ਉਹ ਚੈੱਕ ਹੋਰ ਵੀ ਆ ਗਿਆ ਸਾਡੇ ਨਾਲ। ਇਹ ਸਾਡੀ ਸਿਕਿਉਰਿਟੀ ਵੀ ਜੈਡ ਸਿਕਿਉਰਿਟੀ ਆ, ਫਿਰ ਮਾੜੀ ਮੋਟੀ ਤਾਂ ਹੈ ਨਹੀਂ।
ਬਾਕੀ ਤੁਸੀਂ ਬੱਦਲ ਚੈੱਕ ਕਰ ਸਕਦੇ ਆ, ਬੱਦਲ ਦਾ ਬਥੇਰਾ ਚੜ੍ਹਿਆ ਆ। ਦੇਖੋ ਮੀਂਹ ਪੈ ਜਾਵੇ ਜਾਂ ਕੀ ਬਣਦਾ ਕੀ ਨਹੀਂ ਬਣਦਾ, ਬਾਕੀ ਰੱਬ ਦੀ ਮਰਜ਼ੀ ਆ। ਉੱਦਾਂ ਵੀ ਮੀਂਹ ਬਹੁਤ ਆ। ਅਤੇ ਸਾਡੇ ਜਿਹੜੇ ਪਿੰਡ ਦੇ ਛੱਪੜ ਆ, ਇਹਨਾਂ 'ਚ ਵੀ ਪਾਣੀ ਕਾਫੀ ਭਰ ਗਿਆ ਸੀਗਾ ਅਤੇ ਇਹਨਾਂ ਨੂੰ ਖਾਲੀ ਕੀਤਾ, ਮੁੜ ਕੇ ਹੁਣ ਫੇਰ ਐਨ ਤਾਂ ਤੱਕ ਭਰੇ ਵਾ। ਪਿੰਡ 'ਚ ਦੋ ਛੱਪੜ ਆ, ਇੱਕ ਇਹ ਆ, ਇੱਕ ਨਾਲ ਹੀ ਇੱਕ ਹੋਰ ਬਣਾਇਆ ਜਿੱਦਾਂ ਪਾਣੀ ਸਾਫ਼ ਕਰਕੇ ਅਗਾਂਹ ਜਿੱਦਾਂ ਕਣਕਾਂ ਨੂੰ ਲੱਗ ਜਾਂਦਾ ਆ, ਝੋਨੇ ਨੂੰ ਲੱਗ ਜਾਂਦਾ ਆ। ਐਤਕੀ ਝੋਨੇ ਨੂੰ ਵੀ ਨਹੀਂ ਲੱਗਾ ਪਾਣੀ, ਕਿਉਂਕਿ ਐਤਕੀ ਮੀਂਹ ਨਾਲ ਬਥੇਰਾ ਪਾਣੀ ਲੱਗ ਗਿਆ। ਮੋਟਰਾਂ ਬਹੁਤ ਘੱਟ ਚੱਲੀਆਂ, ਪਾਣੀ ਦਾ ਬਚਾਅ ਰਿਹਾ, ਪਰ ਕਈ ਪਾਸੇ ਹੜ੍ਹ ਬਹੁਤ, ਹੁਣ ਪਾਣੀ ਬਹੁਤ ਆਇਆ।
ਵੀ ਦੇਖ ਲਓ, ਨੱਕੋ ਨੱਕ ਭਰਿਆ ਪਿਆ ਮੇਰੇ ਵੀਡੀਓ।
ਕੀ ਦੂਜਾ ਛੱਪੜ ਵੀ ਦੇਖ ਲਓ, ਉਹ ਵੀ ਐਨ ਭਰਿਆ ਪਿਆ ਤਾਂ ਤੱਕ, ਇਹ ਵੀ ਹੁਣ ਸ਼ਾਇਦ ਖਾਲੀ ਕਰਨਗੇ।
ਜਿੰਨਾ ਖਾਲੀ ਕੀਤਾ ਸੀ ਇਹ ਉਨਾ ਕੁ ਫੇਰ ਭਰ ਗਿਆ।
ਅਤੇ ਬਾਕੀ ਬੱਦਲ ਸਾਰੇ ਪਾਸੇ ਹੋਇਆ ਆ।
ਨਹਿਰਾਂ 'ਚ ਪਾਣੀ ਘੱਟ ਹੋਇਆ ਹੈ ਐਤਕੀ। ਕੱਲ੍ਹ ਤਾਂ ਬਥੇਰੀ ਭਰੀ ਜਾਂਦੀ ਸੀ, ਅੱਜ ਇਹ ਵੀ ਘਟੇ ਆ। ਤਾਂ ਬਣੀ ਦੀ ਗੱਲ ਆ, ਪਿੰਡ ਵਾਲੇ ਪਿਆਰੇ ਬਹੁਤ ਕਰਦੇ ਆ।
ਵੀਡੀਓ ਬਣਾ
ਚਲੋ ਕਾਜਾ ਦੇ ਨਾਨਕੇ ਵਾਲੇ ਬਥੇਰੇ ਆ ਤਾਂ। ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ।
ਆ ਗਿਆ ਬੱਚਾ ਵੀ। ਗਾਇਸ, ਇਸ ਭੰਗ ਬੂਟਾ।
This is ਜੜੀ ਬੂਟੀ ਜਿਹਨੇ ਕਹਿੰਦਾ ਲਹਿਰ 'ਚ ਰਹਿਣਾ।
ਇਹ ਆਪਣੀ ਪਿੰਡ ਵਾਲੀ ਗਰਾਊਂਡ ਅਤੇ ਇਹ ਵੀ ਕਿਸ ਟਾਈਮ ਐਨ ਭਰੀ ਹੁੰਦੀ ਸੀਗੀ ਜਦੋਂ ਸਾਰੇ ਮੁੰਡੇ ਇੱਥੇ ਸੀਗੇ। ਹੁਣ ਸਾਰੇ ਬਾਹਰ ਚਲੇ ਗਏ, ਭਾਜੀ ਹੁਣੀ ਵੀ ਕਈ ਬਾਹਰ ਚਲੇ ਗਏ, ਕਈ ਮੁੰਡੇ ਹੋਰ ਵੀ ਬਾਹਰ ਚਲੇ ਗਏ। ਇਹਨਾਂ ਕਿ ਗਰਾਊਂਡ ਐਨ ਭਰੀ ਹੁੰਦੀ, ਵਿੱਚ ਫੁੱਟਬਾਲ, ਵਿੱਚ ਰੱਸਾ, ਵਿੱਚ ਕਬੱਡੀ, ਵਿੱਚ ਵਾਲੀਬਾਲ, ਸਾਰਾ ਕੁਛ ਚੱਲਦਾ ਹੁੰਦਾ ਸੀ। ਹੁਣ ਬਸ ਟਾਵੇਂ ਟਾਵੇਂ ਆਉਂਦੇ, ਹੁਣ ਮੀਂਹ ਪਿਆ, ਹੁਣ ਮੁੰਡੇ ਉੱਦਾਂ ਨਹੀਂ ਆਉਂਦੇ ਕਈ।
ਨਹਿਰਾਂ 'ਚ ਖੜਕ ਪਈ, ਲੈ ਲੈ ਬਦਮਾਸ਼ੀ। ਹਾਂਜੀ, welcome back. ਤੇ ਜਿਮ ਸਾਡੀ ਲੱਗ ਗਈ ਆ ਤੇ ਹੁਣ ਆਪਾਂ ਚੱਲਿਆ ਘਰ ਨੂੰ। ਜੇ ਸਾਡੀ ਸਲਾਹ ਬਣ ਗਈ ਤਾਂ ਦੇਖਦੇ ਹਾਂ, ਹਵੇਲੀ ਨੂੰ ਜਾ ਕੇ ਆਉਣੇ ਆ।
ਕਿਹੜੀ ਹਵੇਲੀ ਭਾਜੀ?
ਉਹ ਭਾਈ ਜਲੰਧਰ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ, ਆਪਣੀ ਤਾਂ ਹੈਗੀ, ਚਾਚੇ ਵਾਲੀ ਵੀ ਹੈਗੀ ਦੇਖੋ। ਮੈਂ ਕਿਹਾ ਚੱਲ ਹਵੇਲੀ ਵਾਲੀ ਜਾ ਆਉਂਦੇ ਆ। ਬਾਕੀ ਦੇਖਦੇ ਹਾਂ, ਸਲਾਹ ਬਣ ਗਈ ਤਾਂ ਜਾ ਕੇ ਸਲਾਹ ਉੱਤੇ, ਸਲਾਹ ਉੱਤੇ ਖੜੇ ਟਾਈਮ ਪ੍ਰੋਗਰਾਮ ਬਣ ਜਾਂਦੇ ਆ ਵੀ ਕੀ ਬਣਦਾ ਕੀ ਨਹੀਂ ਬਣਦਾ।
ਸਲਾਹ ਉੱਤੇ ਹੀ ਆ।
ਬਾਕੀ ਦੇਖੋ।
ਭਾਈ ਹੁਣੀ ਘਰੇ ਤਾਂ ਚਾਹ ਪੀਂਦੇ ਨਹੀਂ ਹੈਗੇ, ਇਹ ਹਵੇਲੀ ਨੂੰ ਜਾਣਾ ਪੈਂਦਾ ਚਾਹ ਪੀਣ ਨੂੰ।
ਹਵੇਲੀ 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 ਹਵੇਲੀ। 100 ਰੁਪਏ ਦਾ ਤੇਲ ਤੇ ਤੀਹਾਂ ਦੀ ਚਾਹ।
ਬਾਕੀ ਕਮੈਂਟਾਂ 'ਚ ਦੱਸਿਓ ਵੀ ਗੱਡੇ 'ਤੇ ਅਤੇ ਰਿਕਸ਼ੇ 'ਤੇ ਪੱਠੇ ਕੌਣ ਕੌਣ ਲੈ ਕੇ ਆਉਂਦਾ ਹੁੰਦਾ ਸੀ।
ਕਮੈਂਟਾਂ 'ਚ ਜ਼ਰੂਰ ਦੱਸਿਓ।
ਆ ਭਾਈ ਸਾਡੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਹਾਂਜੀ ਭਾਈ, ਦੱਸਿਓ।
ਵਿਚਾਰ ਕਹਿੰਦੇ ਨੇ ਹੁੰਦੇ ਸਿਆਣੇ ਵੀ ਗੰਨੇ ਹੁਣ ਹੋ ਗਏ ਆ ਨਾ।
ਹਾਂਜੀ, ਹਾਂਜੀ।
ਸਿਆਣੇ ਦੁਸਹਿਰੇ ਕਹਿੰਦੇ ਨੇ, ਦੁਸਹਿਰੇ ਲਾਗੇ ਮਿੱਠਾ ਪੈ ਜਾਂਦਾ ਹੁੰਦਾ।
ਹਾਂਜੀ, ਹਾਂਜੀ।
ਹੁਣ ਦੁਸਹਿਰੇ ਦੀ ਆਪਾਂ ਵੇਟ ਆ ਵੀ ਉਦੋਂ ਆਪਾਂ ਗੰਨੇ ਚੂਪਿਆ ਕਰਾਂਗੇ ਫਿਰ।
ਹਾਂਜੀ ਹਾਂਜੀ, ਕੀ ਹਾਲ ਆ? ਜਿਮ ਤੋਂ ਆ ਕੇ ਆਪਾਂ ਹੁਣ ਰੈਡੀ ਸ਼ੈਡੀ ਹੋ ਗਏ ਆ ਤੇ ਹੁਣ ਆਪਾਂ ਚੱਲੇ ਆ ਆਪਣੇ ਫਰੈਂਡਾਂ ਕੋਲ। ਇੱਕ ਆਪਣੇ ਹੈਗਾ ਨਾਨਕਿਆਂ ਦਾ ਮੁੰਡਾ ਤੇ ਇੱਕ ਆਪਣਾ ਹੈਗਾ ਫਰੈਂਡ ਗਰਿਆਂ ਤੋਂ। ਹੁਣ ਉਹਨਾਂ ਨੂੰ ਚੱਕਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਹਵੇਲੀ। ਤੇ ਬਣੇ ਰਹੋ ਜਲਦੀ ਆਪਣੇ ਨਾਲ। ਤੇ ਇੱਧਰ ਪਤਾ ਨਹੀਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਮੈਂ ਚੱਲਾਂ ਆ, ਨਾਲ ਹੀ ਹੋਰ ਤਰ੍ਹਾਂ ਹੋ ਕੇ ਬਹਿ ਜਾਂਦੀ ਆ। ਆਲੂ ਆ ਮੇਰਾ ਪੁੱਤ, ਇਹ ਵੀ ਨਹਾਉਣ ਵਾਲੀ ਹੋਈ ਹੈ ਵਿਚਾਰੀ, ਗੰਦੀ ਹੋਈ ਵਾ। ਇਹਨੂੰ ਕਿਸੇ ਨੂੰ ਲੈ ਕੇ ਜਾਂਦੇ ਆ। ਮਿਲਦੇ ਆ ਤੁਹਾਨੂੰ ਜਲਦੀ ਫਿਰ, ਬਣੇ ਰਹੋ।
ਲਓ ਜੀ, ਬੱਦਲ ਘੁਲ ਗਿਆ, ਬਾਕੀ ਦੇਖੋ ਹੁਣ ਮੀਂਹ ਪੈਂਦਾ ਕਿ ਨਹੀਂ।
ਹਾਂ, ਦੇਖਦਾ ਭੌਂਕਿਆ ਚੌਧਰੀ। ਮੈਂ ਕੁੱਕੜਿਆਂ ਨੂੰ ਕੁੱਖ ਨਾ, ਮੈਂ ਭਾਵਾਂ ਖਾ ਲਵਾਂ ਇਹਨਾਂ ਨੂੰ, ਤੂੰ ਕੁਛ ਨਾ ਕਹੀਂ ਕਹਿੰਦਾ ਇਹਨਾਂ ਨੂੰ। ਬਾਕੀ ਤੁਹਾਨੂੰ ਮਾਲਕਨਾਮਾ ਲਾਉਨੇ ਆ। ਠੀਕ ਹੈ, ਲੱਗੇ ਲੱਗਦਾ ਮੈਨੂੰ। ਦੇਖੋ, ਵਿੱਚ ਧਾਰਾਂ ਚੋਈ ਜਾਂਦੇ, ਵਿੱਚੇ ਫੋਨ ਤੇ ਗੱਲਾਂ ਕਰੀ ਜਾਂਦੇ ਆ, ਬਸ ਏਦਾਂ। ਹੋਰ ਪਤਾ ਨੀ ਕਿਹੜੀ ਸਲਾਹੀ ਪਏ ਹੋ। ਹਾਂਜੀ ਭਾਜੀ, ਕਿਹੜੀ ਸਲਾਹੀ ਪਏ ਹੋ?
ਹਾਂਜੀ।
ਬੋਲਦੇ ਨਹੀਂ ਤੁਸੀਂ। ਮੈਂ ਕਿਹਾ ਕਿਹੜੀ ਸਲਾਹੀ ਪਏ ਹੋ? ਵਿੱਚੇ ਫੋਨ ਤੇ ਲੱਗੇ ਹੋ, ਵਿੱਚੇ ਗਾਵਾਂ ਚੋਈ ਜਾਂਦੇ ਆ।
ਫੋਨ ਆ ਗਿਆ ਸੀ ਤਾਂ ਕਰਕੇ।
ਹਾਂਜੀ।
ਫੋਨ ਆ ਗਿਆ ਸੀ ਨਾ।
ਕਿਹਨਾਂ ਦਾ? ਗਾਹਕਾਂ ਦਾ? ਦੁੱਧ ਕਦ ਤੱਕ ਆਊਗਾ?
ਹਾਂ।
ਚਲੋ ਜੀ।
ਕਹਿੰਦੇ ਫੜਾ ਜਿਓ ਘਰੇ।
ਹਾਂ, ਡਿਲੀਵਰੀ ਵੀ ਕਰ ਦਿੰਦੇ ਨਾ, ਦੂਜੀ ਆਪੇ ਬਣੇ ਹੋ। ਆਪਾਂ ਹੁਣ ਜੇਸ ਬ੍ਰਦਰ ਕੋਲ ਚੱਲੇ ਆ। ਇਹ ਰਹਿੰਦੇ ਆ ਗੁਫਾ ਜਿਹੀ ਚ, ਲੋਕਾਂ ਤੋਂ ਦੂਰ।
ਦਿਖਾਉਂਦੇ ਆ ਤੁਹਾਨੂੰ। ਇਹ ਰਹਿੰਦੇ ਆ ਪਿੱਛੇ ਜਿਹੇ ਜਾ ਕੇ, ਪਿੱਛੇ ਜਿਹੇ। ਇਹ ਨਾ ਆਟੇ 'ਚ ਆ, ਨਾ ਗ੍ਰੈਂ 'ਚ ਆ, ਇਹ ਗੱਬੇ 'ਚ ਆ। ਇਹ ਗੱਬੇ ਜਿਹੇ ਆ ਵਿਚਾਰੇ। ਉਹ ਸਤਿਆ ਕਿਲਾ ਕਹਿੰਦੇ ਮੇਰੇ ਵੀਰੇ ਉਹਨਾਂ ਨੇ। ਆਹ ਖੁੱਲਿਆ ਕੁੰਡਾ ਤੇ ਆਹ ਆਇਆ ਕਹਿੰਦੇ ਕੋਠੀ ਦਾ ਮਾਲਕ। ਸਤਿ ਸ੍ਰੀ ਅਕਾਲ ਜੀ। ਭਾਜੀ, ਮੈਂ ਕਹਿੰਦਾ ਤੁਸੀਂ ਗੱਡੀ ਚਲਾ ਲਓ, ਚਲਾ ਲਓਗੇ? ਆ ਜਾਓ ਭਾਜੀ।
ਮਹਿਲ ਝਾੜੀਆਂ ਚੋਂ ਨਿਕਲ ਕੇ ਆਉਂਦੇ ਹੁੰਦੇ।
ਹਾਂਜੀ।
ਮਹਿਲ ਝਾੜੀਆਂ ਚੋਂ ਨਿਕਲ ਕੇ ਆਉਂਦੇ।
ਉਹ ਮੈਂ ਤਾਂ ਹੀ ਉਹ ਮੈਂ ਦਿਖਾਤਾ ਸੰਗਤਾਂ ਨੂੰ।
ਕਾਲ।
ਮੈਂ ਕਿਹਾ ਨਾ ਪਿੰਡ, ਨਾ ਗ੍ਰੈਂ ਚ ਆ, ਨਾ ਅੱਟੀ ਚ ਆ, ਇਹ ਗੱਬੀ ਚ ਆ।
ਹੋਰ। ਇਹ ਸੈਂਟਰ 'ਚ ਹੈ।
ਗੱਬੇ ਚ ਆ ਤੁਸੀਂ।
ਯਾ, ਮੇਨ ਹਾਈਵੇ ਦੇ ਉੱਤੇ ਹੀ ਆਪਣਾ।
ਉਹ ਸ਼ਾਪ ਸਰਦਾਰ ਦੀ ਮਗਰ ਰਹਿ ਗਈ, ਦਿਖਾਉਣੀ ਸੀ।
ਓ ਸ਼ਿਟ, ਕੋਈ ਨਹੀਂ।
ਚੱਲ ਫੇਰ ਉਹ ਪ੍ਰਮੋਸ਼ਨ ਫੇਰ ਕਰਦੇ ਫੇਰ ਕਰਦੇ, ਕੋਈ ਗੱਲ ਉਹ ਤੁਹਾਡੇ ਵਾਲਾ ਤੇ ਡਾਕਟਰ ਵਾਲਾ ਵੀ।
ਅੱਜ ਦਾ ਕਰ ਲਓ, ਉਹ ਅਲੱਗ ਵਲੌਗ ਬਣਾ ਅਲੱਗ ਵਲੌਗ ਬਣਾ ਲਵਾਂਗੇ। ਇਹ ਵੀ ਹੈ।
ਹਨਾ?
ਬਿਲਕੁਲ ਸਹੀ।
ਬਾਅਦ ਚ ਇਕੱਠਾ ਬਲੌਗ ਕਰ ਦਿਆ ਕਰਾਂਗੇ।
ਬਿਲਕੁਲ।
ਪਹਿਲਾਂ ਭਾਈ ਨੂੰ ਲੰਘ ਲੈਣ ਦੇ, ਜ਼ਿਆਦਾ ਕਾਹਲੀ ਆ।
ਹੋਰ ਲਿਬੜਿਆ ਪਿਆ ਨੇ ਵਾਧੂ।
ਕੰਮ ਤੋਂ ਆਇਆ ਵੀਰ ਜੀ, ਆਪਾਂ ਤਾਂ ਵਿਹਲੇ ਆ, ਉਹ ਕੰਮ ਕਾਰ ਵਾਲੇ ਆ।
ਸ਼ਾਮ ਨੂੰ ਵਿਹਲੇ ਆਣੇ।
ਲਓ ਜੀ ਭਾਜੀ, ਤੁਸੀਂ ਗੇਅਰ ਉਹ ਪਟ ਪਟ ਪਾ ਰਹੇ ਹੋ ਭਾਜੀ, ਗੇਅਰ ਹੱਥ 'ਚ ਰੱਖ ਲਓ ਭਾਜੀ।
ਆਦਤ ਹੋਈ ਆ ਭਾਈ।
ਹਾਂ ਹਾਂ।
ਪਟ ਪਟ ਪਾਉਂਦੀ ਆਦਤ।
ਗੇਅਰ ਭਾਜੀ, ਗੇਅਰ ਵੀ ਕਹੋ ਨਾਲ ਨਾ।
ਇਦਾਂ ਕਰ।
ਤੇ ਭਾਜੀ ਇਦਾਂ ਪਿੱਛ ਕੋਈ ਇਦਾਂ ਉਹੋ ਜਿਹੇ ਲਫ਼ਜ਼ ਨਹੀਂ ਵਰਤਣੇ।
ਬਿਲਕੁਲ ਸਹੀ ਗੱਲ।
ਲਓ ਜੀ, ਹੁਣ ਅਸੀਂ ਇੱਕ ਚੌਧਰੀ ਹੋਰ ਚੱਕਣ ਚੱਲੇ ਆ, ਉਹ ਹੈਗਾ ਪਾਲੇ ਪਾਸੇ।
ਦਵਾਈਆਂ ਦਵੂਈਆਂ ਵੀ ਦਿਖਾ ਦੇ ਕੋਈ ਚਾਹੀਦਾ। ਬਾਂਹ ਮਰਵਾਉਣਾ ਹੋਵੇ ਕਿਸੇ ਨੇ, ਕੁਛ ਕਰਾਉਣਾ ਹੋਵੇ।
ਲਓ, ਉਹਦਾ ਇੱਥੇ ਤਾਂ ਬਣਿਆ ਤਲਾਅ। ਲਓ।
ਜਿਸ ਮੀਂਹ ਪੈ ਕੇ ਹਟਿਆ ਹੀ ਆ, ਜਿੱਦਾਂ ਕਿ ਤੁਸੀਂ ਟਾਈਮ ਨਾਲ ਆ ਗਏ।
ਹਾਂਜੀ ਹਾਂਜੀ, ਸਾਡੇ ਤਾਂ ਬਥੇਰਾ ਬੱਦਲ ਹੋਏ, ਸਾਡੇ ਪਿਆ ਹੀ ਨਹੀਂ ਵੀਰ ਜੀ ਮੀਂਹ।
ਸਾਡੇ ਬੱਦਲ ਵੀ ਸੀ, ਸਾਡੇ ਮੀਂਹ ਵੀ ਸੀ।
ਯੈਸ ਯੈਸ, ਲੈ ਤਾਂ ਗੱਡੀ ਨਾਲੋਂ ਕਾਹਲੀ ਤਾਂ ਇਹ ਆ। ਬੰਪਰ ਤੇ ਬਹਿ ਜਾ ਪ੍ਰਧਾਨ।
ਤੋਂ ਆਇਆ ਲੱਗਦਾ ਸੀ ਬਾਹਾਂ ਨਹੀਂ ਇਕੱਠੀਆਂ ਕਰਦਾ।
ਉਹ ਭਾਜੀ, ਰਿੰਗ ਤਾਂ ਵੱਜ ਲੈਣ ਦਿਆ ਕਰੋ। ਹੋਰ ਹੋਰ ਕੀ, ਬੜੀ ਔਖੀ ਆਵਾਜ਼ ਕੱਢੀ, ਸਹੀ ਆ।
ਉਹ ਜੋ ਪਹਿਲਾਂ ਬੋਲਣ ਲੱਗਾ ਸੀ ਉਹ ਬੋਲ, ਤੂੰ ਆਵਾਜ਼ ਸੁਣ ਕੇ ਹੋਰ ਗਿਆ, ਹੱਸ ਪਿਆ ਦੇਖ ਲੈ।
ਦੇਖਿਆ ਮੋਹੀ ਕੁਛ ਹੋਰੇ ਵਾਸੀ ਆਇਆ ਥੱਲੇ ਨੂੰ ਆਇਆ ਜੀ, ਆ ਗਿਆ ਮੀਰਾ ਮਾਰਾ ਦੂਰੇ ਕਾਲ।
ਗੰਦੀਆਂ ਗੱਲਾਂ।
ਕਿਵੇਂ ਆ ਲੰਮੇ ਵਾਲਾਂ ਵਾਲਿਆ?
ਸੌਰੀ ਯਾਰ, ਮੇਰੀ ਗਲਤੀ।
ਭਾਜੀ, ਕਿੱਥੇ ਜਾਣਾ ਤੁਸੀਂ?
ਇਹ ਤਾਂ ਮੇਨ ਚੀਜ਼ਾਂ ਹੋ ਗਈਆਂ।
ਮੈਂ ਕਿਹਾ ਬਲੌਗ ਬਣਾਇਆ ਕੁਛ, ਮਤਲਬ ਖਿਲਾਓ ਵੀ, ਮਤਲਬ ਬਾਰਬੀਕਿਊ ਨੇਸ਼ਨ ਵਗੈਰਾ।
ਹੋ ਗਈ ਮਤਲਬ।
ਤੇ ਭਾਜੀ, ਕਿੱਥੋਂ ਸਿੱਖਿਆ ਤੁਸੀਂ ਕਹਿਣਾ?
ਇਹ ਨਹੀਂ ਬੋਲਦਾ, ਇਹਦੇ ਪਿੱਛੇ ਕੋਈ ਬੋਲਦਾ ਪਿਆ।
ਹਾਂਜੀ।
ਇਹਦੇ ਵਿੱਚ ਬੋਲਦਾ ਕੋਈ।
ਇਹ ਵਿੱਚ ਬੋਲਦਾ ਨਾ, ਇਹਦੀ ਭੁੱਖੀ ਰੂਹ ਬੋਲਦੀ ਜੀ। ਇਹ ਭੁੱਖਾ ਹੀ ਰਹਿੰਦਾ 24 ਘੰਟੇ।
ਇਹਦੀ ਭੁੱਖੀ ਤੇ ਤਰਸੀ ਰੂਹ ਬੋਲਦੀ ਪਈ।
ਇਹ ਜੀ ਭੁੱਖਾ ਹੀ ਰਹਿੰਦਾ 24 ਘੰਟੇ।
ਇਹਨੂੰ ਸੀਖ ਚਾਹੀਦੀ ਹੈ, ਸੀਖ।
ਸੀਖ ਕਿਹੜੀ ਭਾਜੀ?
ਸੀਖ ਬਾਰਬੀਕਿਊ ਨੇਸ਼ਨ।
ਆਹ ਇਦਾਂ ਕਹੋ ਨਾ ਭਾਜੀ।
ਵਿੱਚ ਸਟ੍ਰੀਮ ਕਿਹੜੇ ਸ਼੍ਰਿੰਪਸ ਲੱਗੇ ਚਾਹੀਦੇ ਇਹਨੂੰ।
ਵੀ ਹੁੰਦੇ ਆ, ਫਿਸ਼ ਵੀ ਹੁੰਦੀ ਆ।
ਫਿਸ਼ ਵੀ ਹੁੰਦੀ, ਪਰ ਇਹਨੂੰ ਮਸ਼ਰੂਮ ਪਸੰਦ ਹੈ ਇਹਦਾ, ਜਾਂ ਪਨੀਰ ਦੇ ਵਿੱਚ ਫਸੀ ਹੋਵੇ ਐਨ ਉਹ ਸੀਖ।
ਸੀ ਕੌਣ ਆ ਵੀ ਜਿਹੜਾ ਗੈਪ ਨਾ ਦਿਆ ਕਰੋ। ਆਪਣੇ ਮੁਕਾਮ ਵੱਲ ਨੂੰ ਤੁਹਾਨੂੰ ਜਲਦੀ ਮੁਕਾਮ ਤੇ ਮਿਲਦੇ ਆ।
ਕਿਹੜਾ ਮੁਕਾਮ ਆ ਤੇਰਾ?
ਹਵੇਲੀ ਭਾਜੀ, ਹਵੇਲੀ ਹੈ ਨਹੀਂ ਭਾਜੀ, ਮੁਕਾਮ ਤਾਂ ਲੱਭ ਲਾਂ
ਜ਼ਿੰਦਗੀ ਦਾ ਕਿਹੜਾ ਮੁਕਾਮ ਹੈ ਤੇਰਾ? ਨਹੀਂ ਬਸ ਜ਼ਿੰਦਗੀ ਦਾ ਮੁਕਾਮ ਹੈ ਹਵੇਲੀ ਜਾਣਾ ਬਸ।
ਹੋਰ ਭਾਜੀ। ਨਹੀਂ ਭਾਜੀ, ਹੈਗੇ ਸੁਪਨੇ ਹੋਰ ਵੀ।
ਲੰਮੇ ਆ।
ਹਵੇਲੀ ਤੋਂ ਅੱਗੇ ਨਹੀਂ ਜਾਣਾ ਮੰਗਦਾ।
ਮੈਂ ਮੰਗਦੇ ਭਾਜੀ, ਮੰਗਦੇ ਆ, ਜਲਦੀ ਮੰਗਾਂਗੇ ਭਾਜੀ, ਕੋਈ ਗੱਲ ਨਹੀਂ।
ਦੇਖੋ, ਰੀਝਾਂ ਪੂਰੀਆਂ ਕਰਨੀਆਂ ਚਾਹੀਦੀਆਂ ਬੰਦੇ ਨੂੰ।
ਬੱਚਾ ਕਿੱਥੇ ਭੇਜ ਦਈਏ ਤੈਨੂੰ, ਕਿੱਥੇ ਕਿਹੜੀ ਕੰਟਰੀ ਦਾ ਵੀਜ਼ਾ ਲਵਾ ਦਈਏ, ਦੱਸ ਦੇ ਬੱਚਿਆ।
ਹਾਂਜੀ ਭਾਜੀ।
ਉਹ ਬੱਚਾ ਛੱਡ ਰਹੇ ਹੁੰਦੇ, ਇੰਡੀਆ 'ਚ ਘੁਮਾ ਦੇ, ਮੈਂ ਬਹੁਤ ਆ।
ਹਾਂ, ਇਹ ਤਾਂ ਹੈ।
ਤੂੰ ਸਾਨੂੰ ਇੰਡੀਆ 'ਚ ਘੁਮਾ ਦੇ ਬੱਚਾ, ਅਸੀਂ ਖੁਸ਼ ਆ ਉੱਚੇ।
ਬੱਚਾ ਤੈਨੂੰ
ਬਾਕੀ ਇਦਾਂ ਕਿ
ਤੂੰ ਹੁਣੇ ਗੱਲ ਕਰ, ਹੁਣੇ ਪਹਾੜਾਂ ਨੂੰ ਮੋੜਨੋਂ ਗੱਡੀ, ਹੋਰ ਦੱਸ
ਘੁਮਾਇਆ ਤਾਂ ਹੈਗਾ। ਬੋਲਾ।
ਕਿਹੜੇ ਪਾਸੇ ਨੂੰ ਮੋੜਨਾ ਇਹ ਦੱਸ।
ਉੱਧਰ ਸਪੀਡੀ ਵੱਲ ਨੂੰ।
ਬੜੇ ਬੜੇ ਗਰਮ ਹੋਏ, ਬੜੇ
ਇਸ ਗੱਡੀ ਵੀ ਦੇਖ, ਤੂੰ ਤਾਂ ਜਾਣ ਤੋਂ ਨਹੀਂ ਤਾਂ ਨਾਲ ਇਹ ਤਾਂ ਤੂੰ ਗੱਲੇ ਨਾਲ ਹੀ ਕਰਦਾ।
ਬੜੇ ਗਰਮ, ਬੜੇ ਬੜੇ ਪਤਾ
ਮੈਂ ਤੈਨੂੰ ਕਿਹਾ ਪਹਾੜਾਂ ਵੱਲ, ਮੈਂ ਤੈਨੂੰ ਕਿਹਾ ਸਪੀਡੀ
ਨਹੀਂ ਭਰਾ, ਬਾਹਰ ਨਹੀਂ ਆ ਕੇ ਆਂਦੇ ਨੇ ਕਹਿੰਦੇ ਜਗ੍ਹਾ ਨਾ।
ਉਹ ਗੁਜ਼ਰ ਲਾ, ਉਹ ਗੁਜ਼ਰ ਲਾ
ਨਹੀਂ ਨਹੀਂ, ਉਹ ਬੰਦ ਕੀਤਾ। ਉਹ ਜਦੋਂ ਇੱਕ ਮੁੰਡੇ ਹੋਰ ਬੈਠੇ ਹੋਣ ਦੋ ਤਿੰਨ ਚਾਰ ਨਾਲ, ਦੋ ਤਿੰਨ ਚਾਰ ਨਾਲ
ਰੂਲਾਂ ਵਾਲਾ ਨਹੀਂ ਲੈ ਸਕਦਾ।
ਅੱਛਾ,
ਫੇਰ ਲਾਈਦਾ।
ਇਹ ਘੁੱਗੂ ਬਿਠਾ ਦੇ ਅੱਗੇ ਛੱਤ ਤੇ ਬਿਠਾ ਦੇ ਘੁੱਗੂ ਫੜ ਕੇ।
ਲਓ ਵੀ ਹੁਣ ਹਵੇਲੀ ਦਾ ਪ੍ਰੋਗਰਾਮ ਕੈਂਸਲ ਹੋ ਗਿਆ ਤੇ ਹੁਣ ਚੱਲੇ ਮੁੰਡੇ zudio ਚੱਲੇ ਕਹਿੰਦੇ।
ਨਹੀਂ ਤਾਂ ਮੈਨੂੰ ਜਾਤੀ ਨੂੰ ਬੁਲਾਉਣਾ ਹੁੰਦਾ।
ਲੱਗ ਗਈ, ਦੇਖ ਲਾ ਲੈ ਵੀ ਚੈੱਕ ਕਰ ਲਾ।
इधर चला मैं उधर चला।
ਲੈਣਾ ਇਹਨੇ ਕੁਛ ਨਹੀਂ ਹੈਗਾ।
ਉਹਦੇ ਗੇੜਾ ਮਾਰਨਾ।
ਹਵਾ ਹੀ ਜਾਣ ਨਹੀਂ ਦਿੰਦਾ ਅੰਦਰ।
ਲਓ ਜੀ, ਆ ਗਏ ਆ ਗਏ।
ਆ ਜਾਓ, ਆ ਜਾਓ ਵੀਰ, ਆ ਜਾਓ
ਕੋਈ ਥੱਲੇ ਦੇ ਜੂ, ਕੋਈ ਗੱਲ ਨਹੀਂ।
ਵੀਰ, ਆ ਜਾਓ।
ਕਹਿੰਦਾ ਬੇਦਪੁਰੀ, ਮੈਂ ਕਿਹਾ ਖਵਾ ਦਿਓ।
ਆ ਪੜਾ ਦਿਓ, ਪੜਾ ਦਿਓ, ਪੜਾ ਦਿਓ ਜੀ।
ਕਹਿਣਾ ਕਿਆ ਚਾਹ ਰਹਾ ਹੈ ਬੇ?
ਮੈਂਸ ਵਿੱਚ ਗਾਇਬ ਹੋ ਜਾਏ ਮੰਨਦੇ ਆ, ਇਹ ਲੇਡੀਜ਼ 'ਚ ਹੀ ਗਾਇਬ ਹੋ ਗਿਆ ਕਿਤੇ, ਲੇਡੀਜ਼ ਏਰੀਆ 'ਚ ਹੀ ਗਾਇਬ ਹੋ ਗਿਆ, ਹੁਣ ਕੀ ਸਮਝੀਏ ਇਹਨੂੰ?
ਇਹ ਇਦਾਂ ਹੀ ਆ, ਇਹ ਕੁਛ ਵੀ ਕਰ ਸਕਦਾ।
ਹੁਣ ਫਿਰ ਅਸੀਂ ਕੀ ਸਮਝੀਏ?
ਇਹਨੂੰ ਹੱਥ ਮਾਰੀ ਜਾਂਦਾ।
ਇਹਦੇ ਲਈ ਲੈਣ ਗਿਆ ਇਹ।
ਅੱਛਾ, ਆਹ ਫਿਰਦਾ।
ਅੱਛਾ ਅੱਛਾ, ਉਹ ਲਕਾਈ ਨੂੰ ਚਲੇ ਗਏ ਇੱਧਰ। ਬੁੜਾ ਆ ਗਿਆ, ਬੁੜਾ ਬੁੜਾ ਆ ਗਿਆ, ਢੇੜ ਉਮਰ ਦਾ ਬੁੜਾ ਆ ਗਿਆ।
ਸਾਰੀ ਜ਼ਿੰਦਗੀ ਘਰ ਦੇ ਪੌੜੀ ਚੜ੍ਹਦੇ ਰਹੇ, ਇਹ ਲੈਫਟ ਚ ਆਉਣ ਲੱਗਾ।
ਇਹ ਡੰਡਾ ਕਿੱਥੇ ਆ? ਡੰਡਾ ਕਿੱਥੇ?
ਜੀ ਸ਼ਾਪਿੰਗ ਕਾਫੀ ਜ਼ਿਆਦਾ ਕਰ ਲਈ ਆ, ਬਿੱਲ ਕਟਾਉਣ ਚੱਲਾ ਹੁਣ। ਹੈਗੇ ਬੈਗ ਦੇਵਾਂ, ਕੱਪੜੇ ਬਹੁਤ ਜ਼ਿਆਦਾ
ਆਵਾ
ਹੈ।
ਆ ਜ਼ਿਆਦਾ ਲਾਈ।
ਨਾਲ ਆ ਜਾਓ, ਹੌਸਲਾ ਹੋ ਜੂ।
ਉਹ ਗੱਡੀ 'ਚ ਬੋਰੀ ਤਾਂ ਕੱਢ ਲਿਆ। ਉਹ ਰੁਕ ਜਾ, ਬੋਰਾ ਫੜ ਲਈ, ਕੱਪੜੇ ਕਾਫੀ ਜਾ। ਬੈਗ ਖੋਲੀ, ਬੈਗ ਕਹਿੰਦਾ ਫੇਰ ਵੀ ਨਹੀਂ ਕੋ ਬੈਗ।
ਇਹ ਕਹਿੰਦਾ ਮੈਨੂੰ ਕਹਿੰਦੇ ਆ, ਇਹ ਕਹਿੰਦਾ ਮੈਨੂੰ ਕਹਿੰਦੇ ਆ।
ਮੁੰਡੇ ਨੇ ਸ਼ੌਪਿੰਗ ਕਰ ਲਈ ਆ।
ਮੁੰਡਿਆਂ ਨੇ।
ਮੁੰਡੇ ਨੇ, ਸੌਰੀ।
ਲੈਣ ਤਾਂ ਸਾਰੇ ਆਏ ਸੀ, ਮੈਨੂੰ ਹੀ ਦਵਾਤੀ ਬਸ।
ਕਿਸੇ ਦੀ ਸ਼ਾਇਦ ਲਾਉਣੀ ਹੁੰਦੀ ਆ, ਤੇਰੀ ਲੈ ਗਈ ਹੁਣ।
ਇਹ ਤਾਂ ਹੈ, ਉਹ ਤਾਂ ਹੈ ਵੀਰ।
ਉਹ ਭਾਈ ਜਿਹਨੇ ਜ਼ਿਆਦਾ ਰੌਲਾ ਪਾਇਆ ਉਹਨੇ ਕੁਝ ਲਿਆ ਨਹੀਂ।
ਆਏ ਸੀਗੇ, ਚਲੋ ਆਏ ਸੀ, ਕੁਛ ਤਾਂ ਲੈ ਕੇ ਜਾਣਾ ਹੀ ਸੀ। ਜਿੱਦਾਂ ਮਰਜ਼ੀ ਹੋ, ਮਰਜ਼ੀ ਹੋਵੇ ਵੀਰੇ।
ਖਾਲੀ ਹੱਥ ਮੁੜਦੇ ਗੁੱਡ ਵੀ ਨਹੀਂ ਲੱਗਦਾ।
ਗੁੱਡ ਨਹੀਂ ਸੀ ਲੱਗਦਾ ਵੀਰ, ਬੈਠ ਲਾ ਲਓ।
100 ਰੁਪਏ ਦੀ ਤਾਂ ਹਵਾ ਖਾ ਲਈ ਉਹਨਾਂ ਦੀ ਅਸੀਂ।
ਚਿਲਾਨ ਟੱਚ।
ਇਹ ਭਾਜੀ ਅਮੀਰ ਹੈ ਸਾਡੇ ਚ।
ਉਹ ਕੋਈ ਚੱਕਰ ਹੀ ਨਹੀਂ ਵੀਰ, ਉਹ ਬਸ ਵੀਰ।
ਉਹ ਬੈਗ ਪਾ ਤਾਂ ਦਾ ਭਰਿਆ ਪਿਆ।
ਆਹ ਚੱਕਰ ਜਾਂਦਾ।
ਸ਼ਰਟ ਕਮਲੀ ਹੋਈ ਵੇ ਵੱਜ ਵੱਜ ਵਿੱਚ, ਸ਼ਰਟ ਕਮਲੀ ਹੋਈ ਵੇ ਵਿੱਚ ਵੱਜ ਵੱਜ ਕੇ।
ਚੱਕ ਨਹੀਂ ਜਾਂਦਾ ਵਿੱਚ। ਆਉਂਦੇ ਔਖਾ ਹੋਇਆ ਪਿਆ ਮਗਰ। ਚਲੋ ਤੁਹਾਨੂੰ ਜਲਦੀ ਮਿਲਦੇ ਹਾਂ।
ਵੀਰ ਕੱਢ ਨਾ ਲਈ, ਦੋ ਚਾਰ ਸ਼ਰਟਾਂ ਵਿੱਚੋਂ ਕੱਢ ਨਾ ਲਈ, ਪਤਾ ਨਹੀਂ ਲੱਗਣਾ ਮੈਨੂੰ।
ਹੁਣ ਜੇ ਪੱਕਾ ਵਿੱਚ ਕੋਈ ਨਾ ਹੋਇਆ ਨਾ ਕਾਕਾ, ਨਾ ਤੇਰਾ ਹੀ ਆ।
ਇਹ ਵੀ ਹੈ।
ਚਲੋ ਜੀ, ਤੁਹਾਨੂੰ ਜਲਦੀ ਮਿਲਦੇ ਹਾਂ ਹੋਰ ਪਾਸੇ ਪਹੁੰਚ ਕੇ।
ਹੋਰ ਕੀ, ਹੋਰ ਹੋਰ।
ਲਓ ਜੀ, ਡਰਾਈਵਰੀ ਵੀ ਅਸੀਂ ਕਰਨ ਲੱਗ ਪਏ, ਭਾਜੀ ਨਾਲ ਭੁੱਖ ਲੱਗੀ ਸੀ।
ਹੈਗਾ ਖਾ ਲਈਏ, ਜਦ ਗੱਡੀ ਚਲਾਉਣ ਡਏ ਆ। ਬੰਦਾ ਥੱਕ ਜਾਂਦਾ,
ਇਹ ਬੰਦੇ ਲੱਗ ਪਏ।
ਅਸੀਂ
ਜਲੰਧਰ ਤੱਕ ਆ ਗਏ।
ਜਾ ਕੇ ਹਵੇਲੀ ਖਾਂਦੇ ਆ ਕੁਛ।
ਮੂਲੀ ਆ,
ਅਸੀਂ ਵੀ ਖਾ ਲਵਾਂਗੇ ਮਾੜਾ ਮਾੜਾ।
ਮੈਂ ਘਰੇ ਮੂਲੀ ਆ,
ਨਾ ਤੁਸੀਂ ਇੱਥੇ ਖਾ ਲਿਆ, ਬਾਹਰ ਹਵੇਲੀ ਆ ਤੁਸੀਂ ਖਾਣਾ।
ਉਂਗਲਾਂ ਮਾਰ ਮੈਂ ਘਰੇ ਮੂਲੀ ਆ, ਸੌਸ ਸੀ ਚਿੱਟੀ ਆ।
ਹੁਣ ਤੁਹਾਨੂੰ ਸਿੱਧਾ ਜਾ ਕੇ ਹਵੇਲੀ ਮਿਲਦੇ ਆ ਗਾਇਸ ਵੀਰੇ।
ਗਾਇਸ ਵੀਰੇ, ਗਾਇਸ ਵੀਰੇ।
ਬਾਬਾ ਸਪੋਟਾ ਭੇਜੋ।
ਹਾਂ ਬਾਬੇ, ਸਪੋਟਾ ਭੇਜ ਸਪੋਟਾ। ਜਲਦੀ ਮਿਲਾਂਗੇ ਤੁਹਾਨੂੰ ਹਵੇਲੀ ਪਹੁੰਚ ਕੇ। ਲਓ ਜੀ, ਪਹਿਲਾਂ ਯੌਂਗ ਚ ਤੇਲ ਪਵਾ ਲਈਏ।
ਇਹ ਖੜ ਗਿਆ, ਫਿਰ ਅਸੀਂ ਵੀ ਖੜ ਜਾਣਾ।
ਤੇਲ ਤਾਂ ਜ਼ਰੂਰੀ ਆ ਬਾਈ।
ਅੱਧਾ ਕਦੇ
ਲਓ ਜੀ, ਅਸੀਂ ਆ ਗਏ ਹਾਂ।
ਇਹ ਲੱਗਣ ਨੀ ਦੇਣੀ ਤੈਨੂੰ ਕਹਿਣਾ ਉਹ।
ਲਓ ਜੀ, ਆ ਸਾਨੂੰ ਪਹੁੰਚ ਗਏ ਆਪਣੇ ਮਕਾਮ ਤੇ। ਹਾਂ ਜੀ ਮੁੰਡਿਓ, ਆ ਗਏ ਹੋ?
ਆ ਗਿਆ ਵੀਰ, ਆ ਗਿਆ।
ਦੱਬ ਲਿਆ ਮੰਜੇ?
ਯਾ ਇਹ ਮਿਸ ਸਿੰਬਲ ਦੀ ਮਿਲੀ ਮਿਸ ਕਰ।
ਉਹ ਲੈ ਆਈਏ ਡਾਕਟਰ ਫਿਰ ਆਪਾਂ ਖਾਣ ਨੂੰ। ਮੈਂ ਵੀ ਭੁੱਖ ਲਾ ਲਵਾਂ ਆਪਣੀ ਮਾੜੀ ਜਿਹੀ ਲੱਗੀ ਉਹ।
ਕੀ ਖਾਣਾ ਤੁਸੀਂ ਵੀਰ?
ਅਸੀਂ ਭਾਈ ਨਿਊਟਰੀ ਦੇਖਾਂਗੇ।
ਨਿਊਟਰੀ ਮਿਲਦੇ ਨਹੀਂ ਇਸ ਟਾਈਮ।
ਜਾਂ ਲੈਣਾ ਥੋੜੇ ਦਾ ਕਹਿ ਕੇ।
ਮਿਲ ਜਾਣੀ।
ਠੀਕ ਠਾਕ ਹੋ? ਬਾ ਵਧੀਆ। ਇੱਕ ਨਿਊਟਰੀ ਤੈਂ ਹੀ ਖਾਣਾ? ਹਾਂਜੀ ਭਾਈ, ਇੱਕ ਨਿਊਟਰੀ ਕਾਲ ਕਰ ਦਿਓ। ਹੋਰ ਕੀ ਪੀਣਾ ਤੁਸੀਂ? ਖਾਣਾ ਨਹੀਂ ਗਾ? ਉਹਨੂੰ ਪੁੱਛ ਲਾ ਫੋਨ ਕਰਕੇ ਪਹਿਲਾਂ। ਬਾਕੀ ਤੁਹਾਨੂੰ ਸਾਰਾ ਕੁਝ ਮਿਲ ਜਾਣਾ ਇੱਥੇ, ਭੱਲਾ ਵੀ ਆ, ਚਾਟ ਵੀ ਆ, ਟਿੱਕੀਆਂ ਹੋ ਗਈਆਂ।
ਗੋਲ ਗੱਪੇ ਵੀ ਆ।
ਤੇ ਆਪਣੀ ਬਣਨ ਲੱਗੀ ਨਿਊਟਰੀ।
ਇੱਧਰ ਜਲੇਬੀਆਂ ਵੀ ਆ, ਤੇਰਾ ਕੋਈ ਖਾਣ ਨੂੰ। ਉਹ ਮੇਰੇ ਵੀਰੋ
ਇੱਧਰ ਓਪਨਿੰਗ ਦੇਖੋ, ਓਪਨਿੰਗ।
ਕਹਿੰਦੇ ਆ ਗਏ ਐ। ਲਓ ਵੀ ਮਿੱਤਰੋ, ਹੁਣ ਅਸੀਂ ਪਾ ਲਿਆ ਘਰ ਨੂੰ ਚਾਲੇ। ਇਹਨਾਂ ਦੋਨਾਂ ਮਿੱਤਰਾਂ ਨੂੰ ਲਾ ਕੇ ਇਹਨਾਂ ਦੇ ਟਿਕਾਣੇ ਤੇ ਅਸੀਂ ਚੱਲ ਜਾਣਾ ਫਿਰ। ਠੀਕ ਆ ਡਾਕਟਰ ਭਾਜੀ, ਤੇ ਜਲਦੀ ਮਿਲਾਂਗੇ ਇੱਕ ਹੋਰ ਬਲੌਗ ਦੇ ਨਾਲ।
ਅਸੀਂ ਚੱਲ ਜਾਣਾ, ਅਸੀਂ ਚੱਲ ਜਾਣਾ ਅੱਗੇ।
ਹੁਣ ਫੇਰ ਅਸੀਂ ਕੋਈ ਚਲਾ ਲਈਏ ਗੱਡੀ, ਮੇਰਾ ਕਾਫੀ ਹੋ ਗਿਆ ਹੈ। ਤੁਹਾਨੂੰ ਜਲਦੀ ਮਿਲਾਂਗੇ ਇੱਕ ਹੋਰ ਬਲੌਗ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਮੂਹਰੇ ਆ ਗਿਆ ਟਰੱਕ, ਬਾਏ।
ਅੱਗੇ ਟਰੱਕ ਵੀ ਦੇਖੋ, ਅੱਗੇ ਟਰੱਕ ਵੀ ਦੇਖੋ।